Punjab 'ਚ ਨਸ਼ਿਆਂ ਦੀ ਸਮੱਸਿਆ ਇਸ ਵੇਲੇ ਸਿਆਸੀ ਮੁੱਦਾ ਬਣੀ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ 300 ਸਾਲਾ ਸ਼ਹੀਦੀ ਦਿਹਾੜੇ ਮੌਕੇ ਫਤਿਹਗੜ੍ਹ ਸਾਹਿਬ 'ਚ ਮੰਚ ਤੋਂ ਇਸ ਮੁੱਦੇ ਦੀ ਗੂੰਜ ਸੁਣਾਈ ਦਿੱਤੀ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਅਸਿੱਧੇ ਤੌਰ ਤੇ ਵਿਰੋਧੀਆਂ ਨੂੰ ਲਲਕਾਰਿਆ ਤੇ Punjab ਦੀ ਜਵਾਨੀ ਨੂੰ ਬਦਨਾਮ ਕਰਨ ਦਾ ਇਲਜ਼ਾਮ ਲਾਇਆ।
ਅੱਜ ਆਪਣੀ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਗੁਰੂ ਸਾਹਿਬ ਦੇ ਬੱਚਿਆਂ ਨੂੰ ਨਸ਼ੇੜੀ ਕਹਿਣ ਦੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰੀ Punjab ਦੀ ਜਵਾਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਉਸ ਤਾਕਤਾਂ ਕਰਨ ਲੱਗੀਆਂ ਜਿਨ੍ਹਾਂ ਦੇ ਦਿਲ 'ਚ ਕੋਈ ਕੌਮ ਪ੍ਰਤੀ ਕੋਈ ਦਰਦ ਨਹੀਂ। ਉਹਨਾਂ ਦਾ ਦਰਦ ਕੱਲਾ ਸਿਆਸੀ ਦਰਦ, ਸਿਆਸੀ ਨਿਸ਼ਾਨਾ ਹੈ। ਪਰ ਜਿਹੜੇ ਲੋਕ ਆਪਣੇ ਕੌਮ ਦੇ ਹਮਦਰਦ ਨਹੀਂ, ਉਹਨਾਂ ਨੂੰ ਨਕਾਰਨ ਦੀ ਲੋੜ ਹੈ।
ਸਰਕਾਰ ਤਾਂ ਪੂਰੀ ਲਲਕਾਰ ਨਾਲ ਸੂਬੇ 'ਚ ਨਸ਼ਾ ਨਾ ਹੋਣ ਦਾ ਦਾਅਵਾ ਠੋਕ ਰਹੀ ਹੈ, ਪਰ ਵਿਰੋਧੀ ਪਾਰਟੀਆਂ ਕਿੱਥੇ ਰੁਕਣ ਵਾਲੀਆਂ ਨੇ।
Punjab को defame करने की बातें नहीं है, सच्चाई का सामना करना पड़ेगा। कबूतर के आंखें बंद करने से बिल्ली नहीं भागती।
ਆਗਾਮੀ ਵਿਧਾਨ ਸਭਾ ਚੋਣਾਂ ਲਈ ਨਸ਼ਾ ਇੱਕ ਮੁੱਦਾ ਹੈ। ਅਜਿਹੇ 'ਚ ਮੌਜੂਦਾ ਸਰਕਾਰ ਬੇਸ਼ੱਕ ਆਏ ਦਿਨ ਨਸ਼ਾ ਮੁਕਤ Punjab ਦਾ ਦਾਅਵਾ ਕਰਦੀ ਹੈ, ਪਰ ਵਿਰੋਧੀ Punjab ਦੇ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਵੱਡੀ ਸਮੱਸਿਆ ਦੱਸ ਰਹੇ ਨੇ।